ਕਿਹੜੀ? ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਸਵੀਰ ਹੈ 57 ਸ਼ਲੋਕ, ਜਿਨ੍ਹਾਂ ਨੇ ਪਿਆਰ ਨਾਲ ਇਹ ਸੁਣੇ, ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਅੰਦਰਲੇ ਹਿੱਸੇ ਦੇ ਦਰਸ਼ਨ ਕਰ ਲਏ। ਕਿਉਂਕਿ ਸ਼ਬਦ ਬੰਦੇ ਦਾ ਦਰਸ਼ਨ, ਇੱਕ ਸਰੀਰ ਦਰਸ਼ਨ ਹੈ, ਇੱਕ ਸ਼ਬਦ ਦਰਸ਼ਨ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉਪਦੇਸ਼ ਇਹ ਉਹਨਾਂ ਨੂੰ ਯਾਦ ਕੀਤਿਆਂ ਅੰਦਰ ਪਰਪੱਕਤਾ ਆਉਂਦੀ ਹੈ, ਅੰਦਰ ਦ੍ਰਿੜਤਾ ਆਉਂਦੀ, ਇਰਾਦਾ ਆਉਂਦਾ ਹੈ। ਉਹਨਾਂ ਦੀ ਸ਼ਹਾਦਤ ਵੱਲ ਝਾਤੀ ਮਾਰ ਕੇ ਵੇਖੀਏ ਕਿੰਨੀ ਦ੍ਰਿੜਤਾ ਹੋਵੇਗੀ। ਬੰਦੇ ਨੇ ਕੋਈ ਧਰਮ ਦਾ ਕੰਮ ਕਰਨਾ ਹੋਵੇ ਤੇ ਆਪਾਂ ਹਰ ਰੋਜ਼ ਕਹਿੰਦੇ, ਤੁਸੀਂ ਕਦੀ ਵੇਖਣਾ ਆਦਮੀ ਨੇ ਗੁਰਦੁਆਰੇ ਵੀ ਜਾਣਾ ਹੋਵੇ ਜਾਂ ਕਿਸੇ ਗੁਰੂ ਅਸਥਾਨ ਦੇ ਦਰਸ਼ਨ ਕਰਨੇ ਹੋਣ ਤੇ ਤੁਸੀਂ ਆਮ ਵੇਖੋਗੇ ਬੰਦਾ ਆਪਣੀ ਡਾਇਰੀ ਵੱਲ ਝਾਤੀ ਮਾਰ ਕੇ ਵੇਂਹਦਾ ਹੈ ਕਿ ਕਿਹੜਾ ਦਿਨ ਖਾਲੀ ਨਿਕਲਦਾ ਹੈ। ਜੇ ਖਾਲੀ ਨਿਕਲੇ ਤੇ ਜਾਵਾਂਗੇ, ਕਰਾਂਗੇ। ਜਾਂ ਕੋਈ ਵੀ ਧਰਮ ਦਾ ਕਾਰਜ ਹੈ ਤੇ ਆਪਾਂ ਕਹਿੰਦੇ ਜਿੱਦਣ ਖਾਲੀ ਦਿਨ ਹੈ ਉਦਣ ਉਹ ਕੰਮ ਕਰ ਲਵਾਂਗੇ ਜਿਹੜਾ ਧਰਮ ਨਾਲ ਸੰਬੰਧ ਰੱਖਦਾ ਹੈ, ਜਿਹੜਾ ਗੁਰੂ ਨਾਲ ਸੰਬੰਧ ਰੱਖਦਾ। ਖਾਲੀ ਦਿਨਾਂ ਤੇ ਪਾਉਂਦੇ ਹਾਂ। ਪਰ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਵੱਲ ਵੇਖੋ, ਆਮ ਬੰਦਾ ਕਹਿੰਦਾ ਇਹ ਆਦਮੀ ਕੁਰਬਾਨੀ ਕਰੇਗਾ, ਚਲੋ ਇਹਦਾ ਘਰੋਂ ਸਰਦਾ ਹੈ, ਚਲੋ ਇਹਨਾਂ ਨੂੰ ਤੋਰ ਦਿਓ ਕੁਰਬਾਨੀ ਕਰਨ ਵਾਸਤੇ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਵੱਲ ਵੇਖੀਏ ਤੇ ਪੁੱਤਰ ਹੈ 9 ਸਾਲ ਦਾ, ਗੁਰੂ ਗੋਬਿੰਦ Singh ਪਾਤਸ਼ਾਹ 9 ਸਾਲ ਦੀ ਉਮਰ ਤੇ ਕਿੰਨੇ ਸਮੇਂ ਬਾਅਦ ਜਨਮ ਲਿਆ ਹੈ ਪੁੱਤਰ ਨੇ। ਔਰ ਇਹ ਵੀ ਹੈਰਾਨੀ ਦੀ ਗੱਲ, ਗੁਰੂ ਗੋਬਿੰਦ Singh ਜੀ ਦਾ ਜਦੋਂ ਜਨਮ ਹੋਇਆ ਪਟਨਾ ਸਾਹਿਬ ਵਿੱਚ, ਗੁਰੂ ਤੇਗ ਬਹਾਦਰ ਸਾਹਿਬ ਉੱਥੇ ਨਹੀਂ ਸਨ। ਔਰ ਤਕਰੀਬਨ 27-28 ਸਾਲ ਬਾਅਦ ਘਰ ਵਿੱਚ ਪੁੱਤਰ ਨੇ ਜਨਮ ਲਿਆ ਸੀ। ਇੰਨਾ ਸਮਾਂ ਬੀਤ ਚੁੱਕਾ ਸੀ ਸ਼ਾਦੀ ਨੂੰ, ਇੰਨੇ ਚਿਰ ਬਾਅਦ ਜਨਮ ਲਿਆ, ਅਸਾਮ ਵਿੱਚ ਸਨ। ਇਤਿਹਾਸ ਦੇ ਪੰਨੇ ਇਹ ਜੋੜ ਤੋੜ ਲਾਉਂਦੇ ਨੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਦੋਂ ਆਪਣੇ ਸਾਹਿਬਜ਼ਾਦੇ ਦੇ ਦਰਸ਼ਨ ਕੀਤੇ ਜਾਂ ਦਰਸ਼ਨ ਦਿੱਤੇ, ਉਦੋਂ ਗੁਰੂ ਗੋਬਿੰਦ Singh ਪਾਤਸ਼ਾਹ ਜੀ ਦੀ ਉਮਰ 6 ਸਾਲ ਹੋ ਚੁੱਕੀ ਸੀ। 6 ਸਾਲ ਕਿਹੜਾ ਜ਼ਰੂਰੀ ਕੰਮ ਸੀ ਜਿਹਦੇ ਵਾਸਤੇ ਪੁੱਤਰ ਦੇ ਜਨਮ ਹੋਣ ਤੋਂ 6 ਸਾਲ ਬਾਅਦ ਵੀ ਉਹਨਾਂ ਨੂੰ ਮਿਲ ਨਹੀਂ ਸਕੇ? ਕਿਹੜੇ ਕੰਮ ਵਿੱਚ ਪਏ ਸਨ? ਕੋਈ ਕੰਮ ਹੋਵੇਗਾ ਬਹੁਤ ਜ਼ਰੂਰੀ। ਉਹ ਧਰਮ ਦਾ ਕਾਰਜ ਸੀ, ਗੁਰੂ ਨਾਨਕ ਦਾ ਉਪਦੇਸ਼ ਸੰਸਾਰ ਨੂੰ ਦੇਣਾ ਸੀ। ਆਪਾਂ ਕਹਿੰਦੇ ਹਾਂ ਪਹਿਲਾਂ ਸੰਸਾਰ ਜਿਹੜਾ ਬਚੇਗਾ ਉਹ ਧਰਮ, ਕਈ ਵਾਰੀ ਅਸੀਂ ਕਹਿੰਦੇ ਹਾਂ ਵੀ ਪਹਿਲਾਂ ਜੋ ਕੁਝ ਆਪ ਖਾ ਪੀ ਲਓ ਤੇ ਜਿਹੜਾ ਵਧਿਆ ਉਹ ਗੁਰਦੁਆਰੇ ਦੇ ਆਵੋ। ਇਹ ਹੈ ਅਸੀਂ ਜਦੋਂ ਗੁਰੂ ਨੂੰ, ਧਰਮ ਨੂੰ ਪਿੱਛੇ ਕਰ ਦਿੰਦੇ ਹਾਂ, ਸੰਸਾਰ ਅੱਗੇ ਆ ਜਾਂਦਾ, ਇਸ ਕਰਕੇ ਉਹਦੇ ਵਿੱਚੋਂ ਫਲ ਪ੍ਰਾਪਤ ਨਹੀਂ ਹੁੰਦਾ। ਮੈਂ ਬੇਨਤੀ ਜਿਹੜੀ ਤੁਹਾਡੇ ਚਰਨਾਂ ਵਿੱਚ ਕਰ ਰਿਹਾ ਸੀ, ਗੁਰੂ ਤੇਗ ਬਹਾਦਰ ਦਾ ਸਿਮਰਨ ਕੀ ਹੈ? ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਨਾ, ਉਹਨਾਂ ਵੱਲੋਂ ਦਿੱਤੇ ਹੋਏ ਉਪਦੇਸ਼ ਨੂੰ ਯਾਦ ਕਰਨਾ। ਬੜਾ ਸੋਹਣੇ ਉਪਦੇਸ਼ ਉਹਨਾਂ ਨੇ, ਇਹ ਹੀ ਉਹਨਾਂ ਨੂੰ ਸਿਮਰਨ ਕਰਦਾ ਤੇ ਜਿਨ੍ਹਾਂ ਨੇ ਉਹਨਾਂ ਦਾ ਸਿਮਰਨ ਕੀਤਾ, ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ, ਸਾਰੇ ਥਾਵਾਂ ਤੇ ਸਹਾਇਤਾ ਨੇ। ਇੱਕ ਮੈਂ ਉਹਨਾਂ ਦਾ ਛੋਟਾ ਜਿਹਾ ਉਪਦੇਸ਼ ਤੁਹਾਡੇ ਨਾਲ ਕੁਝ ਮਿੰਟਾਂ ਵਿੱਚ ਸਾਂਝਾ ਕਰਾਂ। ਉਪਦੇਸ਼ ਬਖਸ਼ਿਸ਼ ਕੀਤਾ, ਬੜਾ ਪਿਆਰਾ ਉਪਦੇਸ਼ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਰੀ ਬਾਣੀ ਵਿੱਚ ਵੈਰਾਗ ਹੈ। ਸਾਰੀ ਬਾਣੀ ਪੜ੍ਹੋ, ਉਹਦੇ ਵਿੱਚ ਕਿਹਾ ਸੰਸਾਰ ਮਿੱਟੀ, ਪਰਿਵਾਰ ਵੀ ਮਿੱਟੀ ਹੈ, ਤੂੰ ਆਪ ਮਿੱਟੀ ਹੈ ਖੁਦ, ਕੁਝ ਨਹੀਂ ਹੈ ਇੱਥੇ, ਪਾਣੀ ਦਾ ਬੁਲਬੁਲਾ, ਮਿਟ ਗਿਆ ਸਾਰਾ ਕੁਝ, ਚਲੇ ਗਏ ਲੋਕ। ਤੇ ਇਸ ਵਿਚਾਰਾਂ ਦੇ ਹੁੰਦਿਆਂ ਉਹਨਾਂ ਨੇ ਇੱਕ ਨਗਰ ਦੀ ਆਰੰਭਤਾ ਕੀਤੀ, ਅਨੰਦਪੁਰ ਸਾਹਿਬ, ਜਿਸ ਦਾ ਨਾਮ ਪਹਿਲਾ ਨਾਮ ਸੀ ਮਾਖੋਵਾਲ। ਮਾਖੋਵਾਲ ਖਰੀਦਿਆ ਗੁਰੂ ਤੇਗ ਬਹਾਦਰ ਸਾਹਿਬ ਨੇ। ਇੱਥੇ ਮਾਖੋ ਦੈਂਤ ਦਾ ਇਹ ਇਲਾਕਾ ਸੀ, ਉਹਦੇ ਨਾਮ ਤੇ ਇਹ ਨਗਰ ਵਸਾਇਆ ਗਿਆ ਸੀ। ਮਾਖੋ ਦੈਂਤ ਦੇ ਥਾਂ ਤੇ ਇਹ ਨਗਰ ਵਸਾਇਆ, ਫਿਰ ਇਹਦਾ ਨਾਮ ਰੱਖਿਆ ਚੱਕ ਨਾਨਕੀ, ਮਾਤਾ ਨਾਨਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਦੇ ਨਾਮ। ਬਾਅਦ ਵਿੱਚ ਜਦੋਂ ਇਹ ਨਗਰ ਤਿਆਰ ਹੋ ਗਿਆ ਜਾਂ ਆਰੰਭਤਾ ਹੋਣ ਲੱਗੀ ਜਾਂ ਕਿਸੇ ਵੀ ਵਕਤ ਗੁਰੂ ਤੇਗ ਬਹਾਦਰ ਸਾਹਿਬ ਨੇ ਆਨੰਦ ਸਾਹਿਬ ਦੀ ਬਾਣੀ ਦਾ ਪਾਠ ਕਰਾਇਆ ਤੇ ਇਹਦਾ ਨਾਮ ਰੱਖ ਦਿੱਤਾ ਆਨੰਦਪੁਰ ਸਾਹਿਬ, ਕਿਉਂਕਿ ਇਹ ਸਿੱਖ ਧਰਮ ਦੀ ਉਹ ਥਾਂ ਆ ਚੁੱਕੀ ਸੀ ਜਿੱਥੇ ਸਿੱਖ ਧਰਮ ਨੂੰ ਅਖੀਰਲਾ ਸਰੂਪ ਦਿੱਤਾ ਜਾਣਾ ਸੀ ਤੇ ਅਖੀਰਲੀ ਦਸ਼ਾ ਆਨੰਦ ਹੈ ਬੰਦੇ ਦੀ, ਉਹਦੇ ਤੋਂ ਪਹਿਲਾਂ ਉਹ ਸੰਪੂਰਨ ਨਹੀਂ ਹੈ, ਪੂਰਾ ਨਹੀਂ ਹੈ। ਜਿੰਨਾ ਚਿਰ ਆਨੰਦ ਤੱਕ ਨਹੀਂ ਜਾਂਦਾ, ਆਨੰਦ ਐਂਡ ਹੈ ਜ਼ਿੰਦਗੀ ਦਾ, ਸੰਪੂਰਨਤਾ ਧਰਮ ਦੀ। ਜਿੰਨਾ ਚਿਰ ਆਨੰਦ ਦੀ ਪ੍ਰਾਪਤੀ ਨਹੀਂ, ਧਰਮੀ ਬੰਦਾ ਅੱਧ ਵਿੱਚ ਹੈ। ਉਹਨੂੰ ਸਮਝ ਲੈਣਾ ਚਾਹੀਦਾ ਆਨੰਦ ਮੈਨੂੰ ਨਹੀਂ ਮਿਲਿਆ, ਮੈਂ ਅਜੇ ਰਾਹ ਵਿੱਚ ਹੀ ਖੜਾ, ਅਜੇ ਦੁਬਿਧਾ ਹੈ ਮਨ ਵਿੱਚ, ਅਜੇ ਹੋਰ ਕਈ ਪ੍ਰਕਾਰ ਦੇ ਭੈ ਆਦਿਕ ਨੇ, ਤ੍ਰਿਸ਼ਨਾ ਹੈ। ਇਹਦਾ ਜਦੋਂ ਨੀਂਹ ਪੱਥਰ ਰੱਖਿਆ, ਉਸਾਰੀ ਚੱਲਦੀ ਸੀ, ਉੱਥੋਂ ਇੱਕ ਫਕੀਰ ਲੰਘਦਾ ਹੈ। ਸ਼ਾਮ ਦਾ ਵਕਤ ਸੀ, ਜਦੋਂ ਲੰਘਿਆ ਗਲੀਆਂ ਵਿੱਚੋਂ ਮਿਸਤਰੀ ਲੱਗੇ ਹੋਏ ਨੇ, ਇੱਟਾਂ ਖੜਕਦੀਆਂ ਨੇ, ਮਕਾਨ ਪਾਏ ਜਾ ਰਹੇ ਨੇ। ਫਕੀਰ ਤੁਹਾਨੂੰ ਪਤਾ ਹੈ ਸੰਸਾਰ ਛੱਡ ਚੁੱਕਾ ਸੀ, ਸੰਨਿਆਸੀ ਸੀ।
ਉਹਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਸੁਣੀ ਸੀ ਕਿ ਜਗ ਰਚਨਾ ਸਭ ਝੂਠ ਹੈ, ਜਾਣ ਲੇਹੋ ਰੇ ਮੀਤ, ਕਹਿ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਸੋਚਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਹੋਰ ਨੇ, ਕਰਦੇ ਹੋਰ ਨੇ। ਕਿਆ ਤੇ ਹੈ ਜਗਤ ਝੂਠ ਹੈ ਤੇ ਬਣਵਾਈ ਜਾਂਦੇ ਨੇ ਕੰਧਾਂ। ਇਹ ਕਿਉਂ? ਕਿਉਂਕਿ ਸਾਧ ਸੰਗਤ ਜੀਵਨ ਇੰਨਾ ਵਿਸ਼ਾਲ ਹੈ, ਜੀਵਨ ਦੇ ਇੱਕ ਹਿੱਸੇ ਨੂੰ ਅਸੀਂ ਇਸ ਸਾਲ ਸਮਝਦੇ ਹਾਂ, ਅਗਲੇ ਸਾਲ ਅਸੀਂ ਖੁਦ ਹੀ ਕਵਾਂਗੇ ਉਹ ਮੇਰੀ ਜਾਣਕਾਰੀ ਗਲਤ ਸੀ, ਇਹ ਨਹੀਂ ਵੀ ਉਹ ਸੰਨਿਆਸੀ ਗਲਤ ਕਹਿ ਰਿਹਾ ਸੀ, ਉਹਦੀ ਰੇਂਜ ਹੀ ਓਨੀ ਸੀ, ਉਹਦੀ ਪਹੁੰਚ ਹੀ ਓਨੀ ਸੀ। ਮੇਰੀ ਆਪਣੀ ਜ਼ਿੰਦਗੀ ਦਾ ਤਜਰਬਾ ਹੈ ਕਿ ਜਿਹੜੇ ਗਿਆਨ, ਜਿਹੜੇ ਵਿਚਾਰ, ਜਿਹੜੇ ਤਜਰਬੇ ਅੱਜ ਤੋਂ 5 ਸਾਲ ਪਹਿਲਾਂ ਸਨ, ਉਹ ਬਿਲਕੁਲ ਮੂਰਖਤਾ ਭਰੇ ਸਨ। ਅੱਜ ਉਹ ਛੋਟੇ ਰਹਿ ਗਏ, ਉਹ ਕੰਮ ਨਹੀਂ ਦਿੰਦੇ ਅੱਜ। ਪਰ ਉਦੋਂ ਉਹ ਠੀਕ ਸਨ, ਉਸ ਵੇਲੇ ਉਹ ਕੰਮ ਦੇਣ ਵਾਲੇ ਸਨ, ਉਹ ਕਿਸੇ ਦੇ ਕੰਮ ਆ ਸਕਦੇ ਨੇ, ਹੋਰ ਕਿਸੇ ਦੇ। ਇਹਨੇ ਸਾਧ ਸੰਗਤ ਜਦੋਂ ਵੇਖਿਆ ਵੀ ਇੱਕ ਪਾਸੇ ਤਾਂ ਕਹਿੰਦੇ ਮਾਇਆ ਨਹੀਂ ਚਾਹੀਦੀ, ਕੁਝ ਨਹੀਂ ਚਾਹੀਦਾ, ਇੱਕ ਪਾਸੇ ਬਣਵਾ ਰਹੇ ਨੇ, ਗੁਰੂ ਤੇਗ ਬਹਾਦਰ ਸਾਹਿਬ ਕੋਲ ਗਿਣਤੀਆਂ ਗਿਣਦਾ ਹੋਇਆ ਚਲਾ ਗਿਆ। ਕਹਿੰਦੇ ਇੱਕ ਗੱਲ ਦਾ ਜਵਾਬ ਦਿਓ, ਸੰਸਾਰ ਸੱਚ ਹੈ ਕਿ ਝੂਠ ਹੈ? ਹਜ਼ੂਰ ਨੇ ਕਿਹਾ ਸੰਸਾਰ ਝੂਠ ਹੈ, ਪਰ ਇਸ ਝੂਠੇ ਸੰਸਾਰ ਦੇ ਵਿੱਚੋਂ ਸੱਚ ਦੀ ਖੋਜ ਕੀਤੀ ਜਾ ਸਕਦੀ ਹੈ, ਹੋਰ ਕੋਈ ਥਾਂ ਨਹੀਂ ਹੈ। ਇਹਦੇ ਵਿੱਚੋਂ ਹੀ ਤੇ ਲੱਭਿਆ ਜਾ ਸਕਦਾ ਸੱਚ ਨੂੰ। ਸੱਚ ਦੀ ਪਹਿਚਾਣ ਵੀ ਤੇ ਤਾਂ ਹੋਵੇਗੀ ਉਹਦਾ ਕੋਈ ਵਿਰੋਧੀ ਹੋਵੇਗਾ, ਤੇ ਜੇ ਉਹਦਾ ਵਿਰੋਧੀ ਨਹੀਂ ਤੇ ਪਹਿਚਾਣ ਕਿਵੇਂ ਆਵੇਗੀ? ਸਫੈਦ ਕਾਗਜ਼ ਦੇ ਉੱਤੇ ਸਫੈਦ ਪੈਨ ਨਾਲ ਲਿਖੋ, ਅੱਖਰ ਕਿਵੇਂ ਪੜ੍ਹੇ ਜਾਣਗੇ? ਕਾਗਜ਼ ਵੀ ਸਫੈਦ ਤੇ ਅੱਖਰ ਵੀ ਸਫੈਦ, ਕਿਵੇਂ ਪੜ੍ਹੋਗੇ ਉਹਨੂੰ? ਉਹਦਾ ਵਿਰੋਧੀ ਕਾਗਜ਼ ਚਾਹੀਦਾ, ਵਿਰੋਧੀ ਰੰਗ ਚਾਹੀਦਾ, ਕਾਲਾ ਚਾਹੀਦਾ ਹੈ, ਤਾਂ ਚਿੱਟੇ ਅੱਖਰ ਪੜ੍ਹੇ ਜਾਣਗੇ। ਜੇ ਕਾਲੇ ਰੰਗ ਦਾ ਕਾਗਜ਼ ਹੈ ਤੇ ਜੇ ਕਾਲੇ ਪੈਨ ਨਾਲ ਲਿਖੋ, ਉੱਥੇ ਉਹ ਨਹੀਂ ਪੜ੍ਹਿਆ ਜਾਏਗਾ, ਸਫੈਦ ਚਾਹੀਦਾ। ਮਾਇਆ ਕੀ ਹੈ? ਸੱਚ ਦਾ ਵਿਰੋਧੀ ਤੱਤ ਹੈ। ਸੱਚ ਦੀ ਪਹਿਚਾਣ ਹੀ ਨਹੀਂ ਓਨਾ ਚਿਰ ਆਉਂਦੀ ਜਿੰਨਾ ਚਿਰ ਨਾਲ ਝੂਠ ਨਹੀਂ ਖੜਾ ਹੈ, ਓਨਾ ਚਿਰ ਪਤਾ ਨਹੀਂ ਲੱਗੇਗਾ। ਉਹਨੇ ਫਿਰ ਵੀ ਕਿਹਾ ਨਹੀਂ, ਇਹ ਦਲੀਲ ਮੈਨੂੰ ਫੱਬਦੀ ਨਹੀਂ, ਹੋਰ ਜਵਾਬ ਦਿਓ। ਹਜ਼ੂਰ ਨੇ ਕਿਹਾ ਕੋਈ ਗੱਲ ਨਹੀਂ, ਸ਼ਾਮ ਦਾ ਵਕਤ ਹੋ ਚੁੱਕਾ, ਤੁਸੀਂ ਰਾਤ ਰਹਿਣਾ, ਕਿਉਂਕਿ ਗੁਰੂ ਕੋਲ ਕਈ ਤਰੀਕੇ ਨੇ ਬੰਦੇ ਨੂੰ ਸਮਝਾਉਣ ਦੇ, ਜ਼ਰੂਰੀ ਨਹੀਂ ਸ਼ਬਦਾਂ ਨਾਲ ਸਮਝਾਉਣਾ। ਇੱਕ ਤਰੀਕਾ ਵਰਤਿਆ, ਕਹਿੰਦੇ ਚਲੇ ਜਾਓ, ਆਰਾਮ ਕਰੋ। ਪਹਿਲੀ ਗੱਲ ਤੇ ਰਾਤ ਕਮਰਾ ਮਿਲਿਆ, ਭੋਜਨ ਮਿਲਿਆ, ਕੋਈ ਤੇ ਸ਼ੰਕਾ ਹੱਲ ਹੋ ਗਿਆ ਕਿ ਇੱਥੇ ਰਹਿਣ ਵਾਸਤੇ ਬਣਾਇਆ ਜਾ ਰਿਹਾ। ਉਥੇ ਰਾਤ ਲੇਟਦਿਆਂ ਸਾਰ ਧਿਆਨ ਵਿੱਚ ਗਿਆ ਜਾਂ ਨੀਂਦ ਵਿੱਚ ਗਿਆ ਤਾਂ ਕੀ ਦੇਖਦਾ ਹੈ? ਇੱਕ ਜੰਗਲੀ ਜਾਨਵਰ ਹੈ ਸ਼ੇਰ। ਇਹ ਸੁਪਨਿਆਂ ਦੀ ਦੁਨੀਆ। ਹੁਣ ਇਸ ਤੋਂ ਅੱਗੇ ਮੈਂ ਜੋ ਕੁਝ ਕਹਾਂਗਾ ਉਹਦੇ ਉਦਾਹਰਨ ਕੋਈ ਨਹੀਂ ਹਨ।
ਵੈਸੇ ਸੱਚ ਦੇ ਉਦਾਹਰਨ ਕੋਈ ਨਹੀਂ ਹੁੰਦੇ, ਖਿਆਲ ਰੱਖ। ਅਸੀਂ ਕਹਿੰਦੇ ਸਬੂਤ ਦਿਓ। ਮੈਂ ਬੇਨਤੀ ਕਰਾਂ, ਜਿਹੜੀ ਚੀਜ਼ ਦੇ ਸਬੂਤ ਦਿੱਤੇ ਜਾਣਗੇ ਉਹ ਚੀਜ਼ ਝੂਠ ਹੋ ਜਾਏਗੀ, ਉਹ ਸੱਚ ਨਹੀਂ ਰਹੇਗੀ। ਸੱਚ ਦਾ ਕੋਈ ਸਬੂਤ ਨਹੀਂ ਹੈ, ਉਹਨੂੰ ਸਿਰਫ ਮਾਣਿਆ ਹੀ ਜਾ ਸਕਦਾ ਹੈ, ਉਹਦੇ ਕੋਈ ਸਬੂਤ ਨਹੀਂ ਹਨ, ਉਹਨੂੰ ਵਾਪਸ ਆ ਕੇ ਦੱਸੀ ਨਹੀਂ ਜਾ ਸਕਦਾ। ਹਾਂ, ਉਸ ਬੰਦੇ ਦੇ ਸਿਗਨਲ, ਉਹਦੇ ਸਰੀਰ ਦਾ ਤੁਰਨਾ, ਉਹਦਾ ਵੇਖਣਾ, ਬੋਲਣਾ, ਉਹਦੇ ਸ਼ਬਦ ਥੋੜ੍ਹੀ ਥੋੜ੍ਹੀ ਖਬਰ ਦਿੰਦੇ ਵੀ ਇਹ ਕਿਸੇ ਹੋਰ ਦੁਨੀਆ ਵਿੱਚ ਚਲਾ ਗਿਆ। ਪੂਰੀ ਵਿਆਖਿਆ ਉੱਥੋਂ ਦੀ ਹੈ ਨਹੀਂ, ਪੂਰੀ ਵਿਆਖਿਆ ਕਿਸੇ ਨੇ ਕੀਤੀ ਨਹੀਂ। ਤਾਂ ਇਸ ਤੋਂ ਅੱਗੇ ਜੋ ਹੈ ਉਹਦੇ ਸਬੂਤ ਨਹੀਂ ਹਨ, ਉਹਦੇ ਉਦਾਹਰਨ ਨਹੀਂ ਹਨ ਵੀ ਕਿਵੇਂ ਹੋ ਸਕਦਾ, ਕੀ ਹੋ ਸਕਦਾ ਹੈ। ਉਹ ਵੇਖਣ ਨਾਲ ਹੀ ਪਤਾ ਲੱਗਦਾ ਹੈ। ਨਾਨਕ ਗਿਆ ਜਾਪੈ ਜਾਏ, ਜੇ ਕੋਈ ਜਾਏਗਾ ਤੇ ਦੇਖ ਲਏਗਾ, ਜਾਏਗਾ ਤੇ ਦੇਖ ਲਏਗਾ। ਇੱਕ ਫਕੀਰ ਕੋਲ ਕੋਈ ਤਰਕਵਾਦੀ ਆਦਮੀ ਚਲਾ ਗਿਆ, ਜੀ ਮੌਤ ਹੁੰਦੀ ਹੈ ਜੀ, ਜਮਦੂਤ ਹੁੰਦੇ ਨੇ ਜੀ, ਧਰਮਰਾਜ ਹੁੰਦਾ ਹੈ। ਉਹਨਾਂ ਨੇ ਕਿਹਾ ਵੀ ਅਸੀਂ ਤੇ ਜੋ ਕੁਝ ਅੱਜ ਤੱਕ ਜਾਣਿਆ ਉਹਦੇ ਅਨੁਸਾਰ ਤੇ ਹੁੰਦਾ ਹੈ, ਉਹਦੇ ਅਨੁਸਾਰ ਤੇ ਹੁੰਦਾ। ਕਹਿੰਦੇ ਮੈਂ ਨਹੀਂ ਮੰਨਦਾ, ਮੈਨੂੰ ਸਮਝਾਓ, ਸਬੂਤ ਦਿਓ ਇਹਦਾ ਸਬੂਤ ਦਿਓ। ਉਹਨਾਂ ਨੇ ਕਿਹਾ ਫਿਰ ਇਹਦਾ ਤੇ ਸਬੂਤ ਇੱਕੋ ਹੀ ਮਿਲ ਸਕਦਾ ਵੀ ਤੂੰ ਮਰਨ ਲਈ ਤਿਆਰ ਹੋ ਜਾ, ਜਦੋਂ ਮਰੇਗਾ ਤੇ ਆਪਣੀਆਂ ਅੱਖਾਂ ਨਾਲ ਦੇਖ ਲਈ, ਹੋਰ ਕੋਈ ਸਬੂਤ ਇਹਦਾ ਮੈਂ ਕਿਵੇਂ ਦਿਆਂਗਾ? ਮੈਂ ਤੈਨੂੰ ਕਹਾਂ ਤੂੰ ਮੰਨਣਾ ਨਹੀਂ, ਕਿਉਂਕਿ ਤੈਨੂੰ ਦਿਸਣਾ ਨਹੀਂ। ਜੋ ਕੁਝ ਮੇਰੀ ਨਜ਼ਰ ਵਿੱਚ ਉਹ ਤੇਰੀ ਨਜ਼ਰ ਵਿੱਚ ਨਹੀਂ ਆ ਸਕਦਾ। ਜਾਂ ਤੂੰ ਆਪਣੇ ਗੁਰੂ ਤੇ ਭਰੋਸਾ ਕਰ ਲੈ। ਗੁਰੂ ਨੇ ਕਿਹਾ ਨਾ, ਆਜ ਮੇਰੇ ਮਨ ਪ੍ਰਗਟ ਭਇਆ ਹੈ ਪੇਖੀਅਲੇ ਧਰਮ ਰਾਓ, ਭਗਤ ਜੀ ਦੀ ਬਾਣੀ ਹੈ। ਆਜ ਮੇਰਾ ਮਨ ਪ੍ਰਗਟ ਭਇਆ ਹੈ ਪੇਖੀਅਲੇ ਧਰਮ ਰਾਓ, ਤੈ ਕਰਦਲ ਕਰਨ ਮਹਾਬਲੀ ਤਿਨ ਆਗਲੜੈ ਮੈਂ ਰਹਿਣ ਨਾ ਜਾਏ। ਫਿਰ ਤਾਂ ਮਰਨਾ ਹੀ ਪਏਗਾ। ਇਸ ਕਰਕੇ ਜਿਨ੍ਹਾਂ ਨੇ ਆਪਣੇ ਆਪ ਨੂੰ ਮਾਰਿਆ ਉਹਨਾਂ ਨੇ ਸਭ ਕੁਝ ਦੇਖਿਆ। ਹੁਣ ਉਹ ਇਹਨਾਂ ਲੋਕਾਂ ਨੂੰ ਕਿਵੇਂ ਆ ਕੇ ਸਮਝਾਉਣ, ਕਿਵੇਂ ਪਤਾ ਲੱਗੇ? ਉੱਥੇ ਦੇਖਦਾ ਹੈ ਇੱਕ ਜੰਗਲੀ ਸ਼ੇਰ ਬੜਾ ਭਿਅੰਕਰ। ਉਹ ਸਾਧ ਸੰਗਤ ਇੱਕ ਜੰਗਲ ਹੈ ਤੇ ਬੜੀ ਤੇਜ਼ ਬਾਰਿਸ਼ ਤੇ ਗੜੇ ਪੈਣੇ ਸ਼ੁਰੂ ਹੋ ਗਏ। ਇਹ ਧਿਆਨ ਵਿੱਚ ਉਸ ਫਕੀਰ ਨੇ ਵੇਖਿਆ ਜਿਹਨੇ ਸਵਾਲ ਕੀਤਾ ਸੀ ਗੁਰੂ ਤੇਗ ਬਹਾਦਰ ਸਾਹਿਬ ਦੇ ਅੱਗੇ। ਗੁਰੂ ਨੇ ਦ੍ਰਿਸ਼ ਵਿਖਾਇਆ, ਕਲਾ ਵਿਖਾਈ। ਇੱਕ ਭਿਅੰਕਰ ਸ਼ੇਰ ਜੰਗਲ ਵਿੱਚ ਦੌੜ ਕੇ ਆਪਣੇ ਘੁਰਨੇ ਵੱਲ ਜਾ ਰਿਹਾ ਹੈ, ਬੜੇ ਤੇਜ਼ ਗੜੇ ਪੈਂਦੇ ਨੇ।
ਇਹ ਤਾਂ ਸਾਰਿਆਂ ਦਾ ਤਜਰਬਾ ਹੈ ਨਾ ਵੀ ਸੁਪਨੇ ਵਿੱਚ ਮੀਂਹ ਵੀ ਪੈਂਦਾ, ਗੜੇ ਵੀ ਪੈਂਦੇ, ਕਈ ਕੁਝ ਹੁੰਦਾ ਹੈ, ਇਹ ਤਾਂ ਮੰਨ ਸਕਦੇ ਹਾਂ। ਇਸ ਤਰ੍ਹਾਂ ਹੋਇਆ, ਸ਼ੇਰ ਆਪਣੇ ਘੁਰਨੇ ਵੱਲ ਦੌੜ ਕੇ ਗਿਆ, ਪਰ ਉਹਦੇ ਜਾਣ ਤੋਂ ਪਹਿਲਾਂ ਦੋ ਮੁਸਾਫਰ ਆਦਮੀ ਇਹਨਾਂ ਗੜਿਆਂ ਤੋਂ ਬਚਣ ਵਾਸਤੇ, ਹੋਰ ਕੋਈ ਥਾਂ ਨਾ ਲੱਭਾ, ਬੜੇ ਭਾਰੇ ਸਨ, ਉਹਨਾਂ ਨੂੰ ਨਹੀਂ ਸੀ ਪਤਾ ਸ਼ੇਰ ਦਾ ਘੁਰਨਾ, ਉਹ ਉਹਦੇ ਘੁਰਨੇ ਵਿੱਚ ਬੈਠ ਗਏ ਬਚਣ ਵਾਸਤੇ। ਸ਼ੇਰ ਨੇ ਬਾਹਰੋਂ ਤੇਜ਼ ਅੱਖ ਨਾਲ ਵੇਖਿਆ ਫਿਰ ਅੰਦਰ ਦੋ ਆਦਮੀ ਬੈਠੇ ਨੇ, ਆਖਰ ਉਹਦਾ ਵੀ ਤੇ ਦਿਮਾਗ ਹੈ। ਉਹਦੇ ਅੰਦਰ ਕੋਈ ਪੁਰਾਣਾ ਕਰਮ ਜਾਗਿਆ, ਕੋਈ ਦਇਆ ਜਾਗ ਪਈ। ਦਇਆ ਧਰਮ ਕਾ ਮੂਲ ਹੈ। ਦਇਆ ਜਾਗ ਪਈ ਤੇ ਉਹਦੇ ਮਨ ਵਿੱਚ ਵਿਚਾਰ ਆ ਗਿਆ ਵੀ ਇਹ ਤੇ ਆਦਮੀ ਜਾਤ ਹੈ। ਕੋਈ ਗਿਆਨ ਅੰਦਰ ਜਾਗਿਆ, ਕਿਉਂਕਿ ਕੁਝ ਪਸ਼ੂ ਐਸੇ ਨੇ ਜਿਹੜੇ ਡਾਇਰੈਕਟਲੀ ਮਨੁੱਖੀ ਜੂਨ ਵਿੱਚੋਂ ਪਸ਼ੂ ਬਣੇ ਨੇ। ਕੋਈ ਬਿਰਤੀ ਸੀ ਮਾਸ ਖਾਣ ਦੀ, ਇਸ ਲਈ ਪਸ਼ੂ ਦਾ ਸਰੀਰ ਮਿਲਣਾ, ਡਾਇਰੈਕਟਲੀ ਪਸ਼ੂ ਬਣੇ ਨੇ। ਤੁਸੀਂ ਇਤਿਹਾਸ ਵਿੱਚ ਪੜ੍ਹੋਗੇ, ਗੁਰੂ ਤੇਗ ਬਹਾਦਰ ਸਾਹਿਬ ਜੀ ਉਦਾਹਰਨ ਵੀ ਦਿੰਦੇ ਨੇ ਇੱਕ ਗੱਜ ਦੀ, ਹਾਥੀ ਦੀ, ਕਿ ਉਹਨੂੰ ਤੇਂਦੂਏ ਨੇ ਪਕੜਿਆ ਤੇ ਉਹਨੇ ਪਰਮਾਤਮਾ ਨੂੰ ਪੁਕਾਰਿਆ ਤੇ ਤੇਂਦੂਏ ਨੇ ਉਹਨੂੰ ਛੱਡ ਦਿੱਤਾ। ਇਹ ਪੁਰਾਣੀ ਇੱਕ ਗਾਥਾ ਹੈ। ਤਾਂ ਡਾਇਰੈਕਟ ਜਿਹੜਾ ਮਨੁੱਖ ਤੋਂ ਕਿਸੇ ਪਸ਼ੂ ਜੂਨ ਵਿੱਚ ਗਿਆ, ਉਸ ਪਸ਼ੂ ਜੂਨ ਵਿੱਚ ਕਿਤੇ ਬਰੀਕ ਥਾਂ ਤੇ ਮਨੁੱਖੀ ਬੁੱਧੀ ਕੰਮ ਕਰਦੀ ਰਹਿੰਦੀ, ਕਦੀ ਕਦੀ ਉਜਾਗਰ ਹੋ ਜਾਂਦੀ ਹੈ। ਇਸੇ ਤਰ੍ਹਾਂ ਤੁਸੀਂ ਵੇਖੋਗੇ ਇੱਕ ਆਦਮੀ ਹੈ ਮਨੁੱਖ ਦਾ ਸਰੀਰ, ਉਹਨੂੰ ਰੱਬ ਦੀ ਗੱਲ ਕਰੋ, ਉਹਨੂੰ gurbani ਦੀ ਗੱਲ ਕਰੋ, ਤੇ ਆਪਾਂ ਇੱਕ ਮੁਹਾਵਰਾ ਕਹਿੰਦੇ ਹਾਂ ਵੀ ਸੱਡੇ ਅੱਗੇ ਬੀਣ ਵਜਾਉਣ ਵਾਲੀ ਗੱਲ ਹੈ, ਜਾਂ ਗਧੇ ਅੱਗੇ ਬੀਣ ਵਜਾਈਏ, ਉਹਨੂੰ ਕੀ ਪਤਾ ਹੈ? ਕਿਉਂ ਨਹੀਂ ਪਤਾ ਲੱਗਦਾ? ਕਿਉਂਕਿ ਕਿਤੇ ਮਨੁੱਖੀ ਜਾਮੇ ਦੇ ਵਿੱਚ ਸਿੱਧਾ ਪਸ਼ੂ ਤੋਂ ਆਇਆ ਤੇ ਪਸ਼ੂ ਵੀ ਬੇਥੁੰਨ ਬਣਿਆ, ਗਧਾ ਹੋ ਗਿਆ ਕਿ ਸੱਪ ਹੋ ਗਿਆ, ਉਹਨੂੰ ਕੋਈ ਪਤਾ ਨਹੀਂ ਗਿਆਨ ਕੀ ਹੈ। ਜਾਂ ਕਿਸੇ ਪਸ਼ੂ ਤੋਂ ਡਾਇਰੈਕਟ ਮਨੁੱਖ ਬਣਿਆ, ਉਹਦੇ ਕੋਲ ਕੋਈ ਗਿਆਨ ਨਹੀਂ, ਉਹਦੇ ਅੱਗੇ ਜਿੰਨਾ ਮਰਜ਼ੀ ਗਿਆਨ ਫੂਕ ਦਿਓ, ਉਹਨੂੰ ਕੋਈ ਪਤਾ ਨਹੀਂ ਲੱਗੇਗਾ। ਇਸ ਕਰਕੇ ਉਸ ਸ਼ੇਰ ਵਿੱਚ ਕਿਤੇ ਗਿਆਤ ਸੀ, ਉਹ ਸੁਪਨੇ ਵਿੱਚ ਦੇਖਦਾ ਕਿ ਉਹ ਦੋ ਆਦਮੀ ਜਾਤ ਨੂੰ ਵੇਖ ਕੇ ਰੁਕ ਗਿਆ, ਮਨ ਵਿੱਚ ਗਿਆਨ ਪੈਦਾ ਹੋ ਗਿਆ, ਜੇ ਮੈਂ ਅੰਦਰ ਚਲਾ ਗਿਆ ਡਰ ਕੇ ਮਰ ਜਾਣਗੇ, ਜੇ ਮੈਂ ਨਾ ਵੀ ਇਹਨਾਂ ਨੂੰ ਖਾਧਾ। ਤੇ ਉਹਨੇ ਦਇਆ ਕੀਤੀ, ਸਾਰੀ ਬਾਰਿਸ਼ ਆਪਣੇ ਉੱਤੇ ਹੰਢਾਈ, ਉਹਨਾਂ ਦੋ ਮਨੁੱਖਾਂ ਨੂੰ ਬਚਾਇਆ, ਆਪਣੇ ਘਰ ਵਿੱਚ ਥਾਂ ਦਿੱਤੀ, ਆਪਣੇ ਕਮਰੇ ਵਿੱਚ ਥਾਂ ਦਿੱਤੀ। ਗੜੇ ਆਪਣੇ ਉੱਤੇ ਸਹਿੰਦਾ ਰਿਹਾ ਤੇ ਤੇਜ਼ ਲਹਿਰ ਚੱਲੀ ਉੱਥੇ ਹਵਾ, ਉਹਦੇ ਨਾਲ ਉਹ ਇੰਨਾ ਘਾਇਲ ਹੋ ਗਿਆ ਤੇਜ਼ ਗੜਿਆਂ ਨਾਲ ਕਿ ਰਾਤ ਉਹਦੀ ਮੌਤ ਹੁੰਦੀ ਹੈ। ਉਹ ਜੋਗੀ ਧਿਆਨ ਵਿੱਚ ਵੇਖ ਰਿਹਾ ਹੈ, ਮੌਤ ਹੁੰਦੀ ਏ, ਪਰਮਾਤਮਾ ਦੇ ਘਰ ਵਿੱਚ ਉਹਨੂੰ ਉੱਚੇ ਥਾਂ ਤੇ ਬਿਠਾਇਆ ਜਾਂਦਾ ਹੈ, ਉੱਥੇ ਉਹਦੀ ਸੇਵਾ ਹੁੰਦੀ ਹੈ।
ਉੱਥੇ ਉਹਦੀ ਪੁੱਛ ਗਿੱਛ ਹੁੰਦੀ ਹੈ, ਪੁੱਛਿਆ ਜਾਂਦਾ ਹੈ। ਹੈਰਾਨ ਹੋ ਗਿਆ ਕਿਉਂਕਿ ਉਸ ਜੋਗੀ ਦੀ ਕੰਡੀਸ਼ਨ ਇਹ ਸੀ, ਉਸ ਸਟੇਜ ਤੇ ਜਾਣਾ ਚਾਹੁੰਦਾ ਸੀ ਜਿੱਥੇ ਸ਼ੇਰ ਪਹੁੰਚ ਗਿਆ, ਉਹਦੀ ਆਤਮਾ ਚਲੀ ਗਈ। ਇੰਨੇ ਨੂੰ ਜਾਗ ਖੁੱਲ੍ਹ ਗਈ, ਇੰਨੇ ਨੂੰ ਸਵੇਰਾ ਹੋ ਗਿਆ। ਹੈਰਾਨ ਹੁੰਦਾ ਵੀ ਇਹ ਕੀ ਵਾਕਿਆ ਸੀ। ਗੁਰੂ ਤੇਗ ਬਹਾਦਰ ਸਾਹਿਬ ਕੋਲ ਗਿਆ ਸਵੇਰੇ। ਹਜ਼ੂਰ ਕਹਿੰਦੇ ਨੇ, ਜੋਗੀ ਰਾਜ, ਤੁਹਾਡਾ ਸਵਾਲ ਸੀ ਇਹ ਮਕਾਨ ਕਿਉਂ ਬਣਾਏ ਨੇ? ਕਹਿਣ ਲੱਗੇ, ਮਹਾਰਾਜ ਹਾਂ ਸਵਾਲ ਸੀ, ਪਰ ਰਾਤ ਇੱਕ ਧਿਆਨ ਵਿੱਚ ਨੀਂਦ ਵਿੱਚ ਸੁਪਨਾ ਆਇਆ, ਸਮਝ ਨਹੀਂ ਆਈ। ਕਹਿੰਦੇ ਉਹ ਤੁਹਾਡੇ ਸਵਾਲ ਦਾ ਜਵਾਬ ਹੀ ਸੀ। ਦੱਸੋ, ਇੱਕ ਆਮ ਜਾਨਵਰ ਨੂੰ ਰੱਬ ਦੇ ਘਰ ਵਿੱਚ ਉੱਚੀ ਥਾਂ ਕਿਵੇਂ ਮਿਲ ਗਈ? ਉਹਨੇ ਇੱਕ ਬਣਾਏ ਹੋਏ ਮਕਾਨ ਵਿੱਚ, ਘੁਰਨੇ ਵਿੱਚ ਕਿਸੇ ਜੀਵ ਨੂੰ ਸਹਾਰਾ ਦਿੱਤਾ ਸੀ, ਰੱਬ ਨੇ ਉਹਨੂੰ ਥਾਂ ਦੇ ਦਿੱਤੀ। ਉਹਨੇ ਦੋ ਜੀਵਾਂ ਨੂੰ ਥਾਂ ਦਿੱਤੀ, ਰੱਬ ਨੇ ਉਹਨੂੰ ਥਾਂ ਦਿੱਤੀ। ਤੁਸੀਂ ਕਿਹਾ ਸੀ ਮਕਾਨ ਕਿਉਂ? ਹਜ਼ੂਰ ਨੇ ਕਿਹਾ ਮੁਸਾਫਰਖਾਨਾ ਹੈ। ਮਕਾਨ ਦੇ ਵਿੱਚ ਰਹਿਣਾ ਹੋਰ ਗੱਲ ਹੈ, ਮਕਾਨ ਦੇ ਨਾਲ ਚੰਬੜ ਜਾਣਾ ਇੱਕ ਹੋਰ ਗੱਲ ਹੈ। ਬਹੁਤ ਫਰਕ ਹੈ। ਰਹਿਣਾ ਹੋਰ ਗੱਲ ਹੈ, ਚੰਬੜਨਾ ਹੋਰ ਗੱਲ ਹੈ, ਧਿਆਨ ਵਿੱਚ ਵਾਰ-ਵਾਰ ਹੰਡਾਉਣਾ ਹੋਰ ਚੀਜ਼ ਹੈ। ਇਸ ਕਰਕੇ ਉਹਨੇ ਆਪਣੇ ਮਕਾਨ ਵਿੱਚ ਥਾਂ ਦਿੱਤੀ, ਉਹਨੂੰ ਰੱਬ ਦੇ ਘਰ ਵਿੱਚ ਥਾਂ ਮਿਲ ਗਈ। ਇਹ ਸੱਚ ਹੈ, ਦਿੱਤਾ ਲਈਐ ਆਪਣਾ, ਅਣ ਦਿੱਤਾ ਕਿਛ ਹੱਥ ਨਾ ਆਵੈ। gurbani ਦੇ ਫੈਸਲੇ 100% ਸੋਧੇ ਹੋਏ ਨੇ। ਗਿਆਨ ਦੁਨੀਆ ਵਿੱਚ ਵੀ ਹਨ ਬੜੇ, ਪਰ ਜਿਹੜੇ ਗਿਆਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਦਿੱਤੇ ਨੇ 100% ਸੋਧੇ ਹੋਏ ਗਿਆਨ ਨੇ। ਉਹਨਾਂ ਨੂੰ ਚੰਗੀ ਤਰ੍ਹਾਂ ਘੋਖਿਆ ਗਿਆ, ਵਿਚਾਰਿਆ ਗਿਆ, ਉਹਨਾਂ ਨੂੰ ਝੁਠਲਾਇਆ ਨਹੀਂ ਜਾ ਸਕਦਾ, ਪੂਰੇ ਪੂਰੇ ਸੱਚ ਨੇ। ਇਸ ਕਰਕੇ ਬੇਨਤੀ ਕਰ ਰਿਹਾ ਸਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੇ ਜੀਵਨ ਵਿੱਚ ਵੀ ਉਹ ਕਹਿੰਦੇ ਨੇ ਦੁੱਖ ਤੇ ਸੁੱਖ ਦੀ ਗੱਲ ਕਰਦੇ ਨੇ। ਅੱਖਰਾਂ ਵੱਲ ਆਉਣ ਦਾ ਯਤਨ ਕਰਾਂ। ਕਹਿੰਦੇ ਮਨੁੱਖ ਯਤਨ ਕਾਹਦੇ ਕਰਦਾ ਰਹਿੰਦਾ ਹੈ? ਯਤਨ ਬਹੁਤ ਸੁੱਖ ਕੇ ਕੀ, ਨਿਰੰਤਰ ਯਤਨ ਵਿੱਚ ਪਿਆ ਰਹਿੰਦਾ। ਸਵੇਰ ਤੋਂ ਸ਼ਾਮ ਤੱਕ ਸੁੱਖ ਨੂੰ ਆਪਣੇ ਖੀਸੇ ਵਿੱਚ, ਆਪਣੀ ਜੇਬ ਵਿੱਚ ਪਾ ਕੇ ਰੱਖਣਾ ਚਾਹੁੰਦਾ, ਪਰ ਭੁਲੇਖਾ ਉਹਨੂੰ ਇਹ ਉਹ ਇੱਕ ਭਰਮ ਵਿੱਚ ਹੈ। ਜਿਸ ਸੁੱਖ ਨੂੰ ਅਸੀਂ ਮੰਗਨੇ ਹਾਂ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਦੁੱਖ ਉਹਦੇ ਬਿਲਕੁਲ ਨਾਲ ਇਕੱਠਾ ਹੀ ਆਉਂਦਾ ਹੈ। ਰੁੱਖ ਤੇ ਛਾਂ ਵੱਖਰੇ ਨਹੀਂ ਹੋ ਸਕਦੇ, ਸੁੱਖ ਤੇ ਦੁੱਖ ਵੱਖਰੇ ਨਹੀਂ ਹੋ ਸਕਦੇ। ਦੋਵਾਂ ਨਾਲ ਮਿਲਾ ਕੇ ਸੰਸਾਰ ਬਣਾਇਆ ਗਿਆ, ਦੋਵਾਂ ਨੂੰ ਇਕੱਠੇ ਕੀਤਾ ਗਿਆ। ਇਸ ਕਰਕੇ ਇਹਨਾਂ ਦੋਵਾਂ ਨੂੰ ਇੱਕੋ ਦਮ ਵਰਤਣ ਦੀ ਕਲਾ ਗੁਰੂ ਸਾਹਿਬ ਨੇ ਸਿਖਾਈ। ਸੁੱਖ ਨੂੰ ਕਿਵੇਂ ਵਰਤਣਾ, ਦੁੱਖ ਨੂੰ ਕਿਵੇਂ ਵਰਤਣਾ। ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ।
ਦਾਤਾਰ, ਇਹ ਵੀ ਇੱਕ ਦਾਤ ਹੈ, ਬੜੀ ਵੱਡੀ ਦਾਤ ਜਿਹਦੇ ਵਿੱਚ ਆਦਮੀ ਘੜਿਆ ਜਾਂਦਾ ਹੈ। ਸਵੇਰੇ ਵੀ ਬੇਨਤੀ ਕੀਤੀ ਸੀ, ਦੁੱਖ ਭੁੱਖ ਜਿਹੜੀ ਹੈ, ਕੇਤਿਆਂ ਦੁੱਖ ਭੂਖ ਸਦ ਮਾਰ, ਦੁੱਖ ਹੀ ਆਦਮੀ ਨੂੰ ਘੜਦਾ ਹੈ, ਨਹੀਂ ਤੇ ਮੁਰਦਾ ਹੈ। ਜਿਹਨੂੰ ਜੀਵਨ ਦੇ ਵਿੱਚ ਕਦੀ ਕੋਈ ਰੁਕਾਵਟ ਹੀ ਨਹੀਂ ਆਈ, ਉਹ ਚੜ੍ਹਨ ਦੀ ਜਾਂਚ ਕਿਵੇਂ ਸਿੱਖੇਗਾ? ਜਿਹਦੇ ਜੀਵਨ ਵਿੱਚ ਕਦੀ ਚੜ੍ਹਾਈ ਨਹੀਂ ਆਈ, ਤੁਸੀਂ ਕਦੀ ਵੇਖਣਾ ਅਸੀਂ ਦੁੱਖ ਤੋਂ ਦੌੜਨੇ ਹਾਂ, ਸੁੱਖ ਨੂੰ ਮੰਗਦੇ। ਠੀਕ ਹੈ, ਦੁੱਖ ਦੀ ਇੱਕ ਹੱਦ ਹੁੰਦੀ ਹੈ, ਆਦਮੀ ਜਿੱਥੋਂ ਤੱਕ ਉਹਨੂੰ ਸਹਿਣ ਕਰ ਸਕੇ। ਪਰ ਮੈਂ ਇੱਕ ਛੋਟੀ ਜਿਹੀ ਉਦਾਹਰਨ ਦਿਆਂ, ਤੁਸੀਂ ਕਦੀ ਵੇਖਣਾ ਜੇ ਜ਼ਮੀਨ ਢਲਦੀ ਹੈ, ਨੀਵੇਂ ਪਾਸੇ ਨੂੰ ਤੁਰੀਏ ਤੇ ਸਰੀਰ ਨੂੰ ਸੁੱਖ ਮਿਲਦਾ ਹੈ, ਕਿਉਂਕਿ ਜ਼ੋਰ ਨਹੀਂ ਲੱਗਦਾ। ਨੀਵੇਂ ਪਾਸੇ ਵੱਲ ਆਦਮੀ ਜਾ ਰਿਹਾ, ਕੋਈ ਤਾਕਤ ਨਹੀਂ ਲੱਗੇਗੀ, ਆਪੇ ਰਿੜਦਾ ਜਾ ਰਿਹਾ, ਕੋਈ ਜ਼ੋਰ ਨਹੀਂ ਲੱਗਦਾ। ਪਰ ਜੇ ਆਦਮੀ ਨੂੰ ਥੋੜ੍ਹੀ ਜਿਹੀ ਉਚਾਈ ਵੱਲ ਚੜ੍ਹਨਾ ਪਏ, ਉੱਚੇ ਪੈਰ ਚੁੱਕਣੇ ਪੈਣ, ਪਹਾੜ ਵੱਲ ਜਾਣਾ ਪਏ, ਤੇ ਉਹਦੇ ਸਰੀਰ ਦੀ ਤਾਕਤ ਲੱਗੇਗੀ। ਪਰ ਜਿੰਨੀ ਉਹਦੇ ਸਰੀਰ ਦੀ ਤਾਕਤ ਲੱਗੇਗੀ, ਉਨੀ ਉਹਦੇ ਸਰੀਰ ਦੀ ਤਾਕਤ ਵਧੇਗੀ। ਸਰੀਰ ਦਾ ਇਹ ਇੱਕ ਵਿਗਿਆਨ ਹੈ, ਇਹਦਾ ਜਿੰਨਾ ਜ਼ੋਰ ਲੱਗੇ ਇਹਦਾ ਓਨਾ ਜ਼ੋਰ ਵੱਧਦਾ ਹੈ। ਜਿੰਨੀ ਇਹਦੀ ਤਾਕਤ ਲਾਈ ਜਾਏ, ਓਨੀ ਇਹਦੀ ਤਾਕਤ ਵੱਧ ਜਾਂਦੀ ਹੈ। ਮਨ ਦਾ ਵੀ ਇਹੀ ਕਾਰਨ ਹੈ, ਮਨ ਦਾ ਵੀ ਇਹੀ ਮੈਥ ਹੈ। ਮਨ ਨੂੰ ਜਿੰਨਾ ਬਰੀਕ ਕਰਾਂਗੇ, ਓਨੀ ਇਹਦੀ ਤਾਕਤ ਵੱਧ ਜਾਏਗੀ, ਸ਼ਕਤੀ ਵੱਧ ਜਾਏਗੀ। ਜਿੰਨਾ ਇਹ ਖਾਲੀ ਰਹੇਗਾ, ਓਨੀ ਇਹਦੀ ਤਾਕਤ ਘਟਦੀ ਜਾਏਗੀ। ਮਨ ਗਲਤ ਰਾਹਾਂ ਤੇ ਜਾਏਗਾ, ਧਿਆਨ ਵਿੱਚ ਨਹੀਂ ਜਾਏਗਾ, ਬਰੀਕੀ ਵਿੱਚ ਨਹੀਂ ਜਾਏਗਾ, ਓਨੀ ਇਹਦੀ ਤਾਕਤ ਘਟ ਜਾਏਗੀ, ਓਨਾ ਕਮਜ਼ੋਰ ਪੈਂਦਾ ਜਾਏਗਾ, ਓਨੇ ਇਹਦੇ ਨੈਗੇਟਿਵ ਖਿਆਲ ਆਉਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਕਿਸੇ ਵੀ ਚੀਜ਼ ਨੂੰ ਤਾਕਤਵਰ ਕਰਨ ਵਾਸਤੇ ਉਹਦੇ ਤੇ ਦੁੱਖ ਸਹਿਣਾ ਪੈਂਦਾ, ਦੁੱਖ ਤੋਂ ਬਿਨਾਂ ਨਹੀਂ। ਇੱਕ ਪਹਿਲਵਾਨ ਇੱਕ ਇੱਕ 100 ਡੰਡ ਬੈਠਕਾਂ ਮਾਰਦਾ, ਬੜਾ ਦੁੱਖ, ਬੜੇ ਸਰੀਰ ਵਿੱਚ ਦਰਦਾਂ ਹੁੰਦੀਆਂ ਨੇ, ਪਰ ਉਹ ਜਿਹੜਾ ਦੁੱਖ ਹੈ ਉਹਦੇ ਵਿੱਚ ਸ਼ਕਤੀ ਭਰ ਰਿਹਾ। ਇੱਕ ਆਦਮੀ ਸਾਰਾ ਦਿਨ ਮੰਜੇ ਤੇ ਪਿਆ ਹੋਇਆ, ਸੁੱਖ ਤੇ ਬੜਾ ਹੈ, ਪਰ ਸੁੱਖ ਦਾ ਬਣੇਗਾ ਕੀ? ਉੱਠ ਕੇ ਤੁਰਦਾ, ਤੁਰਿਆ ਨਹੀਂ ਜਾਂਦਾ, ਚਾਰ ਕਦਮ ਨਹੀਂ ਤੁਰਿਆ ਜਾਂਦਾ। ਹੈ ਸੁੱਖ ਮੰਜੇ ਦਾ, ਪਰ ਉਸ ਸੁੱਖ ਨੇ ਥਕਾ ਦਿੱਤਾ। ਇਹ ਜੀਵਨ ਦੀ ਕਲਾ ਬਣਾਈ, ਅਸੀਂ ਇਹਨੂੰ ਗਲਤ ਤਰੀਕੇ ਨਾਲ ਲੈ ਲਿਆ। ਆਦਮੀ ਮਿੱਟੀ ਬਣਨਾ ਚਾਹੁੰਦਾ ਹੈ, ਉਹ ਚਾਹੁੰਦਾ ਮੈਨੂੰ ਹੱਥ ਨਾ ਹਿਲਾਉਣਾ ਪਏ, ਪੈਰ ਨਾ ਹਿਲਾਉਣਾ ਪਏ, ਕੰਮ ਨਾ ਕਰਨਾ ਪਏ, ਮਿਹਨਤ ਨਾ ਕਰਨੀ ਪਵੇ। ਧਰਮ ਦੇ ਮਾਮਲੇ ਵਿੱਚ ਵੀ ਆਦਮੀ ਇਹ ਚਾਹੁੰਦਾ ਕਰੇ ਕੋਈ ਤੇ ਮਿਲੇ ਮੈਨੂੰ। ਇਸੇ ਤਰ੍ਹਾਂ ਇਹ ਸਹਿਜੇ ਸਹਿਜੇ ਆਲਸੀ ਹੋ ਜਾਂਦਾ ਹੈ, ਮਿਹਨਤ ਉਹਦੀ ਜ਼ਿੰਦਗੀ ਵਿੱਚੋਂ ਖੰਭ ਲਾ ਕੇ ਉੱਡ ਜਾਂਦੀ ਔਰ ਸਹਿਜੇ ਸਹਿਜੇ ਉਹ ਇੱਕ ਮਿੱਟੀ ਦਾ ਬੁੱਤ ਬਣ ਕੇ ਰਹਿ ਜਾਂਦਾ, ਕੁਝ ਵੀ ਨਹੀਂ। ਜੀਵਨ ਇਸ ਤਰ੍ਹਾਂ ਦਾ ਹੈ, ਜਿੰਨਾ ਇਸ ਨੂੰ ਚਲਾਓ ਓਨਾ ਤੇਜ਼ ਚੱਲੇਗਾ, ਜਿੰਨਾ ਇਸ ਨੂੰ ਰੋਕ ਦਿਓ ਓਨਾ ਰੁਕ ਜਾਏਗਾ। ਤਾਂ ਸਤਿਗੁਰੂ ਕਹਿੰਦੇ ਆਦਮੀ ਕੀ ਕਰ ਰਿਹਾ? ਸੁੱਖ ਦੇ ਸਾਧਨ ਲੱਭ ਰਿਹਾ।
ਪਰ ਉਹਨੂੰ ਪਤਾ ਨਹੀਂ ਇਹਨਾਂ ਸੁੱਖ ਦੇ ਸਾਧਨਾਂ ਦੇ ਵਿੱਚ ਇੱਕ ਦੁੱਖ ਹੈ। ਇੱਕ ਹੋਰ ਉਦਾਹਰਨ ਆਪ ਜੀ ਨਾਲ ਸਾਂਝੀ ਕਰਦੇ ਹਾਂ। ਆਸਾ ਦੀ ਵਾਰ ਦੇ ਅਖੀਰ ਤੇ ਸ਼ਲੋਕ ਆਉਂਦੇ ਨੇ। ਗੁਰੂ ਸਾਹਿਬ ਨੇ ਦੋਵੇਂ ਤਰ੍ਹਾਂ ਦੇ ਲੋਕਾਂ ਦਾ ਜ਼ਿਕਰ ਕੀਤਾ ਹੈ। ਇੱਕ ਉਹ ਇੱਕ ਨਿਹਾਲੀ ਪੈ ਸਵਨ, ਇੱਕ ਉੱਪਰ ਰਹਿਣ ਖੜੇ। ਇੱਕ ਨਿਹਾਲੀ ਦਾ ਅਰਥ ਹੈ ਮੰਜੇ ਤੇ ਤੁਲਾਈ ਤੇ ਸੁੱਤੇ ਰਹਿੰਦੇ ਨੇ। ਤੇ ਪੁਰਾਣੇ ਸਮੇਂ ਵਿੱਚ ਪੱਖੇ ਨਹੀਂ ਸਨ ਹੁੰਦੇ, ਨੌਕਰ ਰੱਖੇ ਹੁੰਦੇ ਸਨ। ਨੌਕਰ ਰੱਖਦੇ ਸਨ ਵੀ ਇੰਨੇ ਘੰਟੇ ਤੂੰ ਪੱਖਾ ਝੱਲਣਾ ਰਾਤ, ਇਹ ਤੈਨੂੰ ਤਨਖਾਹ ਮਿਲੇਗੀ। ਇੱਕ ਉੱਪਰ ਰਹਿਣ ਖੜੇ, ਤਿਨਾਂ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਹੁਣ ਜਿਹੜਾ ਉਸ ਤਲਾਈ ਤੇ ਸੁੱਤਾ ਹੈ ਵੇਖਣ ਵਿੱਚ ਸੁਖੀ ਹੈ, ਪਰ ਜਿਹੜਾ ਖਲੋ ਕੇ ਪੱਖਾ ਝੱਲ ਰਿਹਾ ਵੇਖਣ ਵਿੱਚ ਦੁਖੀ ਲੱਗਦਾ ਹੈ, ਪਰ ਉਹਦੇ ਸਰੀਰ ਦੀ ਜਿਹੜੀ ਮਿਹਨਤ ਹੈ ਉਹਦੇ ਸਰੀਰ ਨੂੰ ਤਕੜਾ ਕਰ ਰਹੀ ਹੈ, ਤਾਕਤ ਦੇ ਰਹੀ ਹੈ। ਜਿਹੜਾ ਮੰਜੇ ਤੇ ਸੁੱਖ ਲੈ ਰਿਹਾ ਉਹਨੂੰ ਮੁਰਦਾ ਕਰ ਰਹੀ ਹੈ, ਬੇਜਾਨ ਕਰ ਰਹੀ ਹੈ। ਇਸ ਤਰ੍ਹਾਂ ਸੱਚੇ ਪਾਤਸ਼ਾਹ ਜੀ ਕਹਿ ਰਹੇ ਮਨੁੱਖ ਦੀ ਹਾਲਤ ਹੈ, ਉਹ ਸੁੱਖ ਹੀ ਸੁੱਖ ਚਾਹੀ ਜਾਂਦਾ ਔਰ ਦੁੱਖ ਦਾ ਕੋਈ ਉਪਰਾਲਾ ਨਹੀਂ ਕਰਦਾ। ਯਾਨੀ ਕਿ ਦੁੱਖ ਨੂੰ ਜੀਵਨ ਦੇ ਵਿੱਚ ਕਿਸੇ ਢੰਗ ਨਾਲ ਢਾਲਣ ਤੋਂ ਬਿਨਾਂ ਕਦੀ ਵੀ ਜੀਵਨ ਦੀ ਸਿੱਧੀ ਪ੍ਰਾਪਤ ਨਹੀਂ ਹੁੰਦੀ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਯਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ। ਦੂਸਰਾ ਵਿਸ਼ਾ ਜੋ ਮੈਂ ਲੈ ਰਿਹਾ ਸੀ, ਉਹਨੂੰ ਇਸ ਸੁੱਖ ਦੇ ਵਿੱਚੋਂ ਦੁੱਖ ਨੂੰ ਪਹਿਚਾਨਣ ਦੀ ਜਾਚ ਨਹੀਂ ਆਈ। ਸਾਹਿਬ ਕਹਿੰਦੇ, ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋ ਹੋਏ। ਹੁਣ ਇਸ ਪੰਕਤੀ ਵਿੱਚ ਦੱਸਿਆ ਸੁਖੀ ਕੌਣ? ਜਿਹੜਾ ਇਸ ਵਿਸ਼ਵਾਸ ਦੇ ਉੱਤੇ ਦ੍ਰਿੜ ਹੋ ਗਿਆ ਕਿ ਉਹੀ ਹੋਵੇਗਾ ਜੋ ਕੁਝ ਉਹਨੇ ਕਰਨਾ ਹੈ, ਉਹਦੇ ਤੋਂ ਬਿਨਾਂ ਕੁਝ ਹੋ ਹੀ ਨਹੀਂ ਸਕਦਾ। ਫਿਰ ਚਿੰਤਾ ਕਿਸ ਚੀਜ਼ ਦੀ ਹੈ? ਪਹਿਲੇ ਜੋ ਕੁਝ ਹੋਇਆ ਉਹ ਉਸਨੇ ਕਰਨਾ ਸੀ, ਅੱਜ ਜੋ ਕੁਝ ਹੋ ਰਿਹਾ ਇਹ ਵੀ ਉਸਨੇ ਕਰਨਾ ਹੈ। ਆਉਣ ਵਾਲੇ ਸਮੇਂ ਵਿੱਚ ਉਹ ਹੀ ਹੋਵੇਗਾ ਜੋ ਉਸਨੇ ਕਰਨਾ ਹੈ। ਤਾਂ ਫਿਰ ਜਿਹੜਾ ਇੰਨਾ ਸਮਰੱਥ ਹੈ, ਜੋ ਪਿੱਛੇ ਵੀ ਕਰਦਾ ਰਿਹਾ, ਜੋ ਅੱਜ ਵੀ ਕਰ ਰਿਹਾ ਤੇ ਆਉਣ ਵਾਲੇ ਸਮੇਂ ਵਿੱਚ ਵੀ ਕਰੇਗਾ, ਇਹ ਅਭਿਆਸ ਜਿਹਦੀ ਜ਼ਿੰਦਗੀ ਵਿੱਚ ਗਹਿਰਾ ਹੋ ਜਾਏ, ਉਹ ਇੱਕ ਬੇਪਰਵਾਹੀ ਦੇ ਆਲਮ ਵਿੱਚ ਜਿਉਣ ਲੱਗ ਪੈਂਦਾ। ਉਹ ਭੈ ਤੋਂ ਮੁਕਤ ਹੋ ਜਾਂਦਾ ਹੈ, ਭਰਮ ਤੋਂ ਮੁਕਤ ਹੋ ਜਾਂਦਾ ਹੈ, ਕਿਉਂਕਿ ਜੋ ਸਮਰੱਥ ਹੈ ਉਹਦੇ ਹੱਥਾਂ ਵਿੱਚ ਜੀਵਨ ਦੀ ਡੋਰੀ ਦੇ ਦਿੰਦਾ ਹੈ, ਉਹ ਆਪ ਉਹਦੀ ਸੰਭਾਲ ਕਰਨੀ ਸ਼ੁਰੂ ਕਰ ਦਿੰਦਾ ਹੈ। ਬੇਚਿੰਤਤਾਈ ਉਹਦੇ ਜੀਵਨ ਵਿੱਚ ਛਾ ਜਾਂਦੀ ਏ। ਇਸ ਕਰਕੇ ਉਹ ਇਸ ਗੱਲ ਨੂੰ ਪਰਪੱਕ ਕਰ ਲੈਂਦਾ। ਕਹਿੰਦੇ, ਕਹੋ ਨਾਨਕ ਸੁਨ ਰੇ ਮਨਾ, ਹੇ ਮੇਰੇ ਮਨ, ਤੂੰ ਇਸ ਵਿਚਾਰ ਨੂੰ ਦ੍ਰਿੜ ਕਰ। ਕਿਹੜੀ ਵਿਚਾਰ? ਕਹਿੰਦੇ ਹਰ ਭਾਵੈ ਸੋ ਹੋਏ, ਉਹੀ ਹੋਏਗਾ, ਹੋ ਰਿਹਾ ਹੈ, ਪਿੱਛੇ ਹੋਇਆ, ਜੋ ਉਸ ਨੂੰ ਠੀਕ ਲੱਗਦਾ। ਪਰ ਸਤਿਗੁਰੂ ਅੱਗੇ ਦੇ ਨਾਲ ਮਿਲਦੇ ਬਚਨ ਕਹਿੰਦੇ, ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਸਾਰਾ ਹੀ ਜਗਤ ਭਿਖਾਰੀ ਹੈ, ਭੀਖ ਮੰਗਣ ਵਾਲਾ, ਬਸ ਫਰਕ ਇੰਨਾ, ਕੋਈ ਮੰਗਤਾ 1 ਰੁਪਈਏ ਦਾ, ਕੋਈ 10 ਰੁਪਈਆਂ ਦਾ, ਕੋਈ 10,000 ਦਾ, ਕੋਈ 10 ਲੱਖ ਦਾ ਹੈ। ਸਾਰੇ ਮੰਗਤੇ, ਬਸ ਉਹਨਾਂ ਦੀ ਪੱਧਰ ਉੱਚੀ ਨੀਵੀਂ ਹੈ। ਕੋਈ 1 ਰੁਪਈਏ ਦਾ ਮੰਗਤਾ ਹੈ, ਕੋਈ ਲੱਖ ਦਾ ਹੈ, ਫਰਕ ਕੋਈ ਨਹੀਂ ਹੈ, ਕੋਈ ਬਹੁਤਾ ਅੰਤਰ ਨਹੀਂ। ਵੱਡੇ ਮੰਗਤਿਆਂ ਦੀਆਂ ਲੋੜਾਂ ਵੀ ਵੱਡੀਆਂ ਨੇ, ਛੋਟੇ ਮੰਗਤਿਆਂ ਦੀਆਂ ਲੋੜਾਂ ਛੋਟੀਆਂ ਨੇ। ਉਹਨਾਂ ਦਾ ਮਕਸਦ ਇੱਕ ਰੋਟੀ ਤੱਕ ਹੈ, ਸ਼ਾਮ ਦੀ ਰੋਟੀ ਤੱਕ, ਉਹ ਉੱਥੋਂ ਤੱਕ ਮੰਗਦੇ ਨੇ। ਛੋਟੇ ਸੀਮਿਤ ਮੰਗਤੇ ਨੇ। ਕੁਝ ਮੰਗਤੇ ਨੇ 1 ਸਾਲ ਲਈ ਮੰਗਦੇ ਨੇ, ਕੁਝ ਮੰਗਤੇ ਨੇ 10 ਸਾਲ ਲਈ, ਕੁਝ 100 ਸਾਲ ਲਈ ਤੇ ਕੁਝ ਆਉਣ ਵਾਲਿਆਂ ਲਈ ਵੀ ਮੰਗਦੇ ਨੇ। ਇਸ ਤਰ੍ਹਾਂ ਦੇ ਮੰਗਤੇ ਇਸ ਸੰਸਾਰ ਵਿੱਚ ਸਾਰੇ ਨੇ। ਪਰ ਸਤਿਗੁਰੂ ਕਹਿੰਦੇ ਤੂੰ ਉਸ ਦਾਤੇ ਤੋਂ ਕਦੀ ਦਾਤ ਮੰਗ ਐਸੀ, ਸਭ ਕੋ ਦਾਤਾ ਰਾਮ। ਇਹ ਦਾਤਾਂ ਵੀ ਉਹਦੇ ਕੋਲ ਹਨ, ਪਰ ਉਹ ਦਾਤ ਮੰਗ। ਕਿਹੜੀ ਦਾਤ? ਜਿਹੜੀ ਦਾਤ ਤੇਰੇ ਆਪਣੇ ਕੰਮ ਆ ਸਕੇ। ਇਹ ਜੋ ਕੁਝ ਤੂੰ ਮੰਗੀ ਜਾ ਰਿਹਾ ਇੱਥੇ ਹੀ ਸੀ, ਉਹਨੇ ਪਲਟ ਕੇ ਇੱਕ ਥਾਂ ਤੋਂ ਦੂਜੇ ਥਾਂ ਤੇ ਦੇ ਦੇਣਾ। ਸਭ ਕੋ ਦਾਤਾ ਰਾਮ। ਸਾਹਿਬ ਕਹਿੰਦੇ ਕਹੋ ਨਾਨਕ ਮਨ ਸਿਮਰ ਤੇਹ, ਹੇ ਮੇਰੇ ਮਨ, ਐਸੇ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰ, ਪੂਰਨ ਹੋਵਹਿ ਕਾਮ, ਤੇਰੀ ਜ਼ਿੰਦਗੀ ਦੇ ਸਾਰੇ ਕੰਮ ਸੰਪੂਰਨ ਹੋਣਗੇ, ਪੂਰੇ ਹੋ ਜਾਣਗੇ। ਹਰ ਇੱਕ ਕਾਰਜ, ਹਰ ਇੱਕ ਪੱਖ ਤੋਂ ਲੋਕ ਪਰਲੋਕ ਦੇ ਸੁੱਖ ਉਹਦੇ ਘਰ ਵਿੱਚ ਹਨ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਇਹ ਬਖਸ਼ਿਸ਼ ਕਰ ਰਹੇ ਨੇ ਕਿ ਦੁੱਖ ਤੇ ਸੁੱਖ ਦੀ ਕੀਮੀਆਂ, ਦੁੱਖ ਤੇ ਸੁੱਖ ਦਾ ਹਿਸਾਬ ਕਿਤਾਬ ਸਮਝਣਾ ਅਤ ਜ਼ਰੂਰੀ ਹੈ। ਉਹ ਦਾਤਾ ਹੈ, ਉਸ ਤੋਂ ਮੰਗਣਾ ਚਾਹੀਦਾ।
ਧੰਨ ਧੰਨ ਬਾਬਾ ਜੋਰਾਵਰ Singh ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ Singh ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਸਾਹਿਬਜ਼ਾਦੇ ਸੇਵਾ ਦਲ 239 ਵਾਲੇ ਮੁੱਖ ਸੇਵਾਦਾਰ Giani Kulwant Singh Ji 239 ਵਾਲਿਆਂ ਵੱਲੋਂ ਖਾਲਸਾ ਜੀਵਨ ਸਾਖੀ ਕੋਰਸ ਦੇ ਰੂਪ ਵਿੱਚ ਲਿਖਿਆ ਗਿਆ ਹੈ। ਇਸ ਵਿੱਚ ਸਿੱਖ ਇਤਿਹਾਸ, ਫਿਲਾਸਫੀ ਅਤੇ ਅਧਿਆਤਮ ਦੀ ਡੂੰਘੀ ਜਾਣਕਾਰੀ, ਕਰੀਬ 1300 ਛੋਟੇ ਅਤੇ ਵੱਡੇ ਸਵਾਲਾਂ ਦੇ ਜਵਾਬ gurbani ਅਨੁਸਾਰ ਦਿੱਤੇ ਗਏ ਹਨ। ਪਹਿਲੀ ਪੁਸਤਕ ਗਿਆਨ ਅੰਜਨ ਗੁਰ ਦੀਆ, ਦੂਸਰੀ ਰੋਸ ਨਾ ਕੀਜੈ ਉੱਤਰ ਦੀਜੈ, ਤੀਸਰੀ ਗੁਰਸਾਖੀ ਕਾ ਉਜਿਆਰਾ ਅਤੇ ਚੌਥੀ ਕਿਵ ਸਚਿਆਰਾ ਹੋਈਐ। ਆਪ ਜੀ ਇਹ ਕੋਰਸ ਘਰ ਬੈਠੇ ਜਾਂ ਦੇਸ਼ ਵਿਦੇਸ਼ ਵਿੱਚ ਕਿਤੇ ਵੀ ਆਨਲਾਈਨ ਇੰਟਰਨੈਟ ਰਾਹੀਂ ਜਾਂ ਕਿਤਾਬਾਂ ਮੰਗਵਾ ਕੇ ਕਰ ਸਕਦੇ ਹੋ। ਕੋਰਸ ਦਾ ਦਾਖਲਾ ਸ਼ੁਰੂ ਹੈ। 9876945722 ਤੇ WhatsApp message ਭੇਜੋ।